ਆਨਲਾਈਨ ਸ਼ਾਪਿੰਗ ਕਰਨੀ ਪਈ ਮਹਿੰਗੀ। ਆਨਲਾਈਨ ਆਏ ਪਾਰਸਲ ਦੇ ਵਿੱਚੋਂ ਨਿਕਲੇ ਕਾਗਜ਼। ਐਡਵਾਂਸ ਆਨਲਾਈਨ ਦਿੱਤੇ ਸੀ ਪੈਸੇ। ਆਨਲਾਈਨ ਸ਼ਾਪਿੰਗ ਤੋਂ ਵਿਅਕਤੀ ਨੇ ਕੀਤੀ ਤੌਬਾ। ਆਨਲਾਈਨ ਸ਼ਾਪਿੰਗ ਕਰਨੀ ਪਈ ਮਹਿੰਗੀ। ਜੀ ਹਾਂ, ਜੋ ਕਿ ਯੁੱਗ ਦੇ ਵਿੱਚ ਹਰ ਵਿਅਕਤੀ ਮੋਬਾਈਲਾਂ ਦੇ ਰਾਹੀਂ ਆਨਲਾਈਨ ਸ਼ਾਪਿੰਗ ਨੂੰ ਜਿੱਥੇ ਪਹਿਲ ਦਿੰਦਾ ਹੈ ਤੇ ਉੱਥੇ ਹੀ ਉਹ ਠੱਗੀਆਂ ਦੇ ਸ਼ਿਕਾਰ ਵੀ ਹੁੰਦਾ ਹੈ। ਤਾਂ ਦੱਸ ਦਈਏ ਕਿ ਮਾਮਲਾ ਬੁਢਲਾਡਾ ਸ਼ਹਿਰ ਦੇ ਵਾਰਡ ਨੰਬਰ 1 ਦੇ ਵਸਨੀਕ ਭੋਲਾ ਸਿੰਘ ਦੇ ਨਾਲ ਹੁੰਦਾ ਹੈ, ਜਿੱਥੇ ਆਨਲਾਈਨ ਮੋਬਾਈਲ ਤੇ ਸ਼ਾਪਿੰਗ ਵਾਲੀਆਂ ਕੰਪਨੀਆਂ ਤੋਂ ਆਨਲਾਈਨ ਵਸਤੂ ਮੰਗਾਈ ਗਈ। ਐਡਵਾਂਸ ਪੈਸੇ ਵੀ ਕੰਪਨੀ ਨੂੰ ਪਾ ਦਿੱਤੇ, ਪਰ ਘਰ ਜਦ ਪਾਰਸਲ ਆਇਆ, ਚਾਈ ਚਾਈ ਖੋਲਣ ਲੱਗਿਆ ਤਾਂ ਭੋਲਾ ਸਿੰਘ ਦੇ ਹੱਥ ਸਿਰਫ ਨਿਰਾਸ਼ਾ ਹੀ ਲੱਗੀ ਹੈ। ਜਦ ਉਸਨੇ ਸ਼ਾਪਿੰਗ ਮਾਲ 'ਚੋਂ ਆਏ ਡੱਬੇ ਨੂੰ ਖੋਲ੍ਹਿਆ ਤਾਂ ਉਸ ਦੇ ਵਿੱਚ ਖਾਲੀ ਕਾਗਜ਼ ਹੀ ਪਾਏ ਗਏ ਸਨ। ਜੋ ਉਸਨੇ ਆਨਲਾਈਨ ਸ਼ਾਪਿੰਗ ਕੀਤੀ ਸੀ, ਉਸ ਤਰੀਕੇ ਦਾ ਸਮਾਨ ਪਾਰਸਲ ਦੇ ਵਿੱਚ ਮਿਲਿਆ ਹੀ ਨਹੀਂ ਹੈ। ਤਾਂ ਉਸ ਦੇ ਵੱਲੋਂ ਤੁਰੰਤ ਆਨਲਾਈਨ ਕੰਪਨੀ ਨੂੰ ਫੋਨ ਕੀਤਾ ਗਿਆ ਤੇ ਉਹਨਾਂ ਵੱਲੋਂ ਕੋਈ ਸੰਤੁਸ਼ਟੀਜਨਕ ਜਵਾਬ ਨਾ ਮਿਲਣ ਤੇ ਆਨਲਾਈਨ ਸ਼ਾਪਿੰਗ ਤੋਂ ਉਸਨੇ ਤੋਬਾ ਕਰ ਲਈ ਹੈ ਤੇ ਆਪਣੀ ਹੱਡ ਬੀਤੀ ਦੱਸੀ ਹੈ।
ਭੋਲਾ ਸਿੰਘ ਜੀ, ਕੀ ਆਨਲਾਈਨ ਤੁਹਾਡੇ ਨਾਲ ਠੱਗੀ ਹੋਈ ਹੈ?
ਆਪਣੇ ਮੈਂ ਫੇਸਬੁੱਕ ਦੇਖਿਆ ਸੀ ਜੀ, ਉਹ 'ਤੇ ਇਹਨਾਂ ਦਾ ਆਇਆ ਡਾਟਾ ਆਇਆ ਜੀ ਵੀ ਆਹ ਚੀਜ਼ਾਂ ਖਰੀਦੋ ਜੀ, ਸਸਤੀਆਂ ਪੈਂਦੀਆਂ ਨੇ ਜੀ। ਮੈਂ ਉਹਨਾਂ ਨੂੰ ਔਨਲਾਈਨ ਕਰਤਾ ਜੀ ਅਤੇ ਉਹਨਾਂ ਨੇ ਫਿਰ ਗੂਗਲ ਪੇ ਮੈਂ ਉਹਨੂੰ ਕਰਤੇ 165 ਰੁਪਈਆਂ ਦੀ ਜੀ। ਉਹਨਾਂ ਨੇ ਮੈਨੂੰ ਹਫ਼ਤੇ ਬਾਅਦ ਇਹ ਭੇਜਤਾ ਡੱਬਾ ਜੀ। ਜਦੋਂ ਮੈਂ ਡੱਬਾ ਖੋਲ੍ਹਿਆ, ਡੱਬਾ ਖਾਲੀ ਨਿਕਲਿਆ ਜੀ। ਵਿੱਚੇ ਗੁੱਦ ਜਿਹੀ ਉਹ ਵੀ ਪਾੜ ਕੇ ਦੇਖਿਆ ਕਿਤੇ ਵਿੱਚ ਨੂੰ ਲੁਕਿਆ ਪਿਆ ਹੋਵੇ ਜੀ, ਉਹਦੇ ਵਿੱਚ ਹੀ ਕੁਛ ਨਹੀਂ ਨਿਕਲਿਆ ਜੀ। ਮੈਂ ਤਾਂ ਇਹ ਕਹਿੰਦਾ ਵੀ ਇਹਨਾਂ ਤੋਂ ਤੁਸੀਂ ਕੰਟਰ ਹੋ ਆਪਦੇ, ਇਹੋ ਜਿਹੇ ਖਿਲਾਫ ਧਿਆਨ ਨਾ ਕਿਤੇ ਨਾ ਹੋਵੇ ਜੀ।
ਨਹੀਂ ਨਹੀਂ, ਤੁਸੀਂ ਆਨਲਾਈਨ ਕੀ ਮੰਗਵਾਇਆ ਸੀਗਾ?
ਇਹ ਕੰਨਾਂ ਵਾਲੇ ਏਅਰ ਮੰਗਵਾਏ ਸੀ ਜੀ।
ਤੇ ਪੈਸੇ ਐਡਵਾਂਸ ਪਾਏ ਸੀ ਫਿਰ?
ਇਹਨੇ ਵਾਹ ਗੂਗਲ ਪੇ ਕਰੀ ਸੀ ਜੀ।
ਤੇ ਜਦੋਂ ਤੁਸੀਂ ਉਹ ਪੈਸੇ ਪਾਏ ਤਾਂ ਉਹਨਾਂ ਨੇ ਤੁਹਾਨੂੰ ਕੀ ਮੈਸੇਜ ਭੇਜਿਆ?
ਉਹਨੇ ਕਿਹਾ ਵੀ ਸਾਨੂੰ 26 ਤਰੀਕ ਨੂੰ ਪਹਿਲਾਂ ਪਹਿਲਾਂ ਮਿਲ ਜੂਗਾ ਜੀ ਇਹ।
ਫਿਰ ਦੇਣ ਜਿਹੜਾ ਬੰਦਾ ਆਇਆ, ਉਹਨੇ ਤੁਹਾਨੂੰ ਖੋਲ੍ਹ ਕੇ ਦਿਖਾਇਆ ਜਾਂ ਤੁਸੀਂ?
ਉਹਨੇ ਕਾਲ ਕੀਤੀ ਸੀ ਮੈਨੂੰ ਜੀ, ਮੈਂ ਬਾਹਰ ਚਲਾ ਗਿਆ ਜੀ, ਉਹਨੇ ਡੱਬਾ ਮੈਨੂੰ ਫੜਾ ਗਿਆ। ਘਰ ਜਾ ਕੇ ਡੱਬਾ ਖੋਲ੍ਹਿਆ ਜਦੋਂ ਮੈਂ, ਉਹਦੇ ਵਿੱਚ ਕੁਛ ਵੀ ਨਹੀਂ ਨਿਕਲਿਆ, ਖਾਲੀ ਡੱਬਾ ਸੀ।
ਤੁਹਾਡੇ ਨਾਲ ਜਿਹੜੀ ਇਹ ਠੱਗੀ ਹੋਈ ਹੈ, ਤੁਸੀਂ ਹੁਣ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿੰਦਾ ਵੀ ਇਹਨਾਂ ਤੋਂ ਬਚ ਕੇ ਰਹੋ ਜੀ, ਜਿਹੜੇ ਚੀਜ਼ਾਂ ਦਿਖਾਉਂਦੇ ਨੇ ਜੀ, ਇਹ ਖਰੀਦੋ ਨਾ ਜੀ, ਆਪਦੀ ਮੰਡੀ ਸ਼ਹਿਰ ਚੋਂ ਖਰੀਦੋ ਜੀ।